ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਗਜੀਤ ਸਿੰਘ ਡੱਲੇਵਾਲ ਸੂਬਾ ਪ੍ਰਧਾਨ ਨੇ ਕੀਤੀ ਪ੍ਰੈਸ ਲੈਂਡ ਪੂਲਿੰਗ ਅਤੇ ਹੋਰ ਮੁੱਦਿਆਂ ਦੇ ਬਾਬਤ ਕੀਤੀ ਇੱਕ ਵਿਸ਼ਾਲ ਪ੍ਰੈਸ ਕਾਨਫਰੰਸ।
ਦੇਖੋ, ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪੱਤਰਕਾਰ ਦੋਸਤੋ, ਆਪ ਸਭ ਦਾ ਅਸੀਂ ਇੱਕ ਜਿਹੜਾ ਤੁਸੀਂ ਇੱਕ ਸ਼ਾਰਟ ਜਿਹੇ ਨੋਟਿਸ ਦੇ ਉੱਤੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕੀਤਾ ਹੈ, ਇੱਥੇ ਪਹੁੰਚੇ ਹੋ, ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ। ਸਾਡੀ ਅੱਜ ਦੀ ਤੁਹਾਡੇ ਨਾਲ ਗੱਲਬਾਤ ਕਰਨ ਦਾ, ਅੱਜ ਦੀ ਪ੍ਰੈਸ ਦੇ ਵਿੱਚ ਜੋ ਅਸੀਂ ਗੱਲ ਰੱਖਣੀ ਚਾਹੁੰਦੇ ਹਾਂ, ਮੇਨ ਗੱਲ ਇਹ ਹੈ ਕਿ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਛੋਟੇ ਵਪਾਰੀਆਂ ਤੇ ਦੁਕਾਨਦਾਰਾਂ ਤੇ ਜਿਸ ਤਰ੍ਹਾਂ ਦੇ ਸਰਕਾਰ ਦੇ ਬਾਰ-ਬਾਰ ਹਮਲੇ ਹੋ ਰਹੇ ਨੇ, ਉਹਨਾਂ ਹਮਲਿਆਂ ਦੇ ਮੱਦੇਨਜ਼ਰ ਅਸੀਂ ਲਗਾਤਾਰ ਲੜਦੇ ਆ ਰਹੇ ਹਾਂ। ਤੁਸੀਂ ਦੇਖਿਆ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਬੈਠ ਕੇ ਆਪਾਂ ਲਗਭਗ ਸਾਲ ਭਰ ਲੜਾਈ ਲੜੀ ਹੈ ਔਰ ਉਸ ਲੜਾਈ ਦਾ ਜਿਹੜਾ ਮੇਨ ਇਸ਼ੂ ਸੀਗਾ ਉਹ ਸੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਤੇ ਐਮਐਸਪੀ ਗਾਰੰਟੀ ਕਾਨੂੰਨ, ਜਿਹੜਾ ਕਿ ਸਿੱਧਾ ਸਿੱਧਾ ਕੇਂਦਰ ਨਾਲ ਸੰਬੰਧਿਤ ਸੀ। ਇਹ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸੀ, ਪੰਜਾਬ ਸਰਕਾਰ ਨਾਲ ਕੋਈ ਮਤਲਬ ਨਹੀਂ ਸੀ ਇਹਨਾਂ ਗੱਲਾਂ ਦਾ। ਇਹ ਜਿਹੜੀਆਂ ਮੰਗਾਂ ਸੀ, ਜੇ ਇਹਨਾਂ ਨੂੰ ਵਿਸਥਾਰ ਨਾਲ ਚੈੱਕ ਕਰੀਏ ਤਾਂ ਇਹ ਸੀਗਾ ਜਿਹੜੇ ਜੇ ਇਕੱਲੀ ਆਪਾਂ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਲਈਏ, ਮੇਰਾ ਖਿਆਲ ਆ ਹਰ ਇੱਕ ਪੰਜਾਬ ਵਾਸੀ ਦੀ ਉਹ ਸਾਂਝੀ ਮੰਗ ਸੀ। ਵੇਖਣ ਨੂੰ ਲੱਗਦੀ ਸੀ ਕਿ ਇਨਡਾਇਰੈਕਟ ਢੰਗ ਨਾਲ ਵੀ ਕਿਸਾਨਾਂ ਦੀ ਇਕੱਲਿਆਂ ਦੀ ਹੈ, ਫਸਲ ਦਾ ਰੇਟ ਮੰਗਦੇ ਜੀ, ਲੇਕਿਨ ਜਿਸ ਤਰ੍ਹਾਂ ਧਰਤੀ ਹੇਠਲੇ ਪਾਣੀ ਦੇ ਲੋਸਿਸ ਦੀ ਗੱਲ ਆਉਂਦੀ ਸੀ, ਰੋਜ਼ ਐਕਸਪਰਟ ਬੋਲਦੇ ਸੀਗੇ ਕਿ ਧਰਤੀ ਹੇਠਲਾ ਪਾਣੀ ਗਿਆ, ਧਰਤੀ ਹੇਠਲਾ ਪਾਣੀ ਗਿਆ, ਤਾਂ ਉਹਦਾ ਇੱਕੋ ਹੀ ਹੱਲ ਆਪਣੇ ਕੋਲੇ ਨਜ਼ਰ ਆਉਂਦਾ ਸੀ ਕਿ ਡਾਈਵਰਸੀਫਿਕੇਸ਼ਨ ਹੋਵੇ, ਲੋਕ ਝੋਨੇ ਤੋਂ ਛੱਡਣ ਫਸਲਾਂ ਤੇ ਦੂਸਰੀਆਂ ਤੇ ਆਉਣ। ਔਰ ਉਹਦੇ ਲਈ ਡਾਈਵਰਸੀਫਿਕੇਸ਼ਨ ਤਦੇ ਸੰਭਵ ਹੈ, ਪੋਸੀਬਲ ਹੈ, ਅਗਰ ਐਮਐਸਪੀ ਗਰੰਟੀ ਕਾਨੂੰਨ ਅਦਰ ਕ੍ਰੌਪਸ ਦੇ ਉੱਤੇ ਮਿਲੇ ਤਾਂ। ਸੋ ਇਹ ਕਹਿਣ ਤੋਂ ਭਾਵ ਆ ਵੀ ਇਨਡਾਇਰੈਕਟ ਢੰਗ ਦੇ ਨਾਲ ਸਾਰੀ ਹੀ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਹਰ ਇੱਕ ਪੰਜਾਬੀ ਪੰਜਾਬ 'ਚ ਵਸਣ ਵਾਲੇ ਦੀ ਇਹ ਸਾਂਝੀ ਮੰਗ ਆ। ਪਾਣੀ ਹਰ ਇੱਕ ਨੇ ਪੀਣਾ ਹੈ, ਕੇਵਲ ਕਿਸਾਨਾਂ ਨੇ ਨਹੀਂ। ਤੋ ਉਹਨਾਂ ਹਾਲਾਤਾਂ ਦੇ ਵਿੱਚ ਜਿਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਮੀਟਿੰਗ ਤੇ ਬੁਲਾ ਕੇ ਸਾਡੇ ਅੰਦੋਲਨ ਦੇ ਉੱਤੇ ਹਮਲਾ ਕੀਤਾ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ, ਤਾਂ ਇੱਕ ਤਰ੍ਹਾਂ ਦਾ ਵਹਿਮ ਪਾਲ ਲਿਆ ਸਰਕਾਰ ਨੇ ਕਿ ਜੀ ਹੁਣ ਕਿਸਾਨ ਕੁੱਟਤੇ, ਅਸੀਂ ਮੋਰਚੇ ਖੇੜਤੇ, ਸ਼ਾਇਦ ਕਿਸਾਨ ਡਰ ਕੇ ਘਰੇ ਬੈਠ ਜਾਣਗੇ ਤੇ ਉਸ ਦਹਿਸ਼ਤ ਦੇ ਵਿੱਚੋਂ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ ਕੀਤਾ ਜਾ ਸਕਦਾ ਹੈ। ਇਹ ਦੋਨਾਂ ਸਰਕਾਰਾਂ ਵੱਲੋਂ ਹਮਲੇ ਹੋਏ। ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਲਿਆਂਦੀ ਗਈ ਔਰ ਕੇਂਦਰ ਵੱਲੋਂ ਜਿਹੜਾ ਪਿੱਛੇ ਹੁਣ ਯੂ ਟਰਨ ਲੈਂਦਾ ਵੀ ਕੇਂਦਰ ਸਰਕਾਰ ਆਪਾਂ ਨੂੰ ਨਜ਼ਰ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਅਕਤੂਬਰ ਦੇ ਮਹੀਨੇ ਦੇ ਵਿੱਚ ਅਮਰੀਕਾ ਨਾਲ ਵੱਡੇ ਸਮਝੌਤੇ ਕੀਤੇ ਜਾ ਸਕਦੇ ਨੇ, ਜਿਨ੍ਹਾਂ ਦੇ ਵਿੱਚ ਐਗਰੀਕਲਚਰ ਨਾਲ ਰਿਲੇਟਡ ਪ੍ਰੋਡਕਟ, ਜਿਹਦੇ ਵਿੱਚ ਮੱਕਾ, ਸੋਇਆਬੀਨ ਬਾਹਰੋਂ ਆਉਣਾ ਸੀ ਔਰ ਨਾਲ ਦੀ ਨਾਲ ਪੋਲਟਰੀ ਤੇ ਡੇਅਰੀ, ਇਹਨਾਂ ਦੇ ਪ੍ਰੋਡਕਟ ਬਾਹਰੋਂ ਆਉਣੇ ਸੀ। ਤਾਂ ਖੇਤੀ ਦੇ ਨਾਲ ਜੁੜੇ ਨੇ ਦੋਨੇ ਧੰਦੇ। ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਰ ਇੱਕ ਖੇਤੀ ਕਰਨ ਵਾਲੇ ਨੂੰ ਜਿੱਥੇ ਪ੍ਰਭਾਵਿਤ ਕਰਨਾ ਸੀ ਇਹਨੇ। ਹੁਣ ਮੈਂ ਜਿਹੜੀ ਕਹੀ ਹੈ ਨਾ ਕਿ ਲੋਕਾਂ ਤੇ ਵਾਰ ਹੈ ਇਹ, ਜਿਹੜੀ ਮੱਕੀ ਬਾਹਰੋਂ ਆਉਣੀ ਹੈ ਜਾਂ ਜਿਹੜਾ ਸੋਇਆਬੀਨ ਬਾਹਰੋਂ ਆਉਣਾ ਹੈ, ਉਹ ਹੈ GM crop. ਔਰ ਉਹ ਜਿਹੜੀ GM crop ਆ, ਉਹ ਐਡੀ ਖਤਰਨਾਕ ਚੀਜ਼ ਹੈ। ਅਸੀਂ ਜਿਹੜੇ ਲੋਕ ਹਾਂ, ਜ਼ਮੀਨਾਂ ਵਾਲੇ ਲੋਕ ਹਾਂ, ਅਸੀਂ ਤੇ ਆਪਦੇ ਖੇਤ ਦੇ ਵਿੱਚ ਸਰ੍ਹੋਂ ਬੀਜ ਕੇ ਵੀ ਤੇਲ ਪੈਦਾ ਕਰ ਲਾਂਗੇ, ਅਸੀਂ ਆਪਦੇ ਖੇਤ ਦੇ ਵਿੱਚ ਮੂੰਗੀ ਬੀਜ ਕੇ ਦਾਲਾਂ ਪੈਦਾ ਕਰ ਲਾਂਗੇ। ਸਾਨੂੰ ਨਹੀਂ ਲੋੜ ਉਹਨਾਂ ਚੀਜ਼ਾਂ ਦੀ, ਬਿਲਕੁਲ ਨਹੀਂ ਵਰਤਾਂਗੇ। ਲੇਕਿਨ ਆਮ ਪਬਲਿਕ ਆ ਜਿਹੜੀ, ਉਹਨੂੰ ਸੋਇਆਬੀਨ ਦਾ ਤੇਲ ਵੀ ਖਾਣਾ ਪੈਣਾ। ਸੋਇਆਬੀਨ ਦੀਆਂ ਬਣੀਆਂ ਹੋਈਆਂ ਜਿਹੜੀਆਂ ਖਲਾਂ ਨੇ, ਉਹ ਜਾਨਵਰਾਂ ਦੇ ਵਿੱਚ ਦੀ, ਜਾਨਵਰਾਂ ਦੇ ਮੀਟ ਦੇ ਥਰੂ ਤੇ ਜਾਨਵਰਾਂ ਦੇ ਦੁੱਧ ਦੇ ਥਰੂ ਉਹ ਸਾਡੇ ਲੋਕਾਂ ਨੂੰ ਮਤਲਬ ਇਸਤੇਮਾਲ ਖਾਣੀਆਂ ਬੱਚਿਆਂ ਨੂੰ ਪੈਣੀਆਂ ਨੇ। ਯਾਨੀ ਇਨਡਾਇਰੈਕਟ ਢੰਗ ਦੇ ਨਾਲ ਸਾਡੇ ਆਮ ਲੋਕਾਂ ਦੀ ਸਿਹਤ ਦੇ ਨਾਲ ਇੱਕ ਖਿਲਵਾੜ ਕਰਨ ਦੀ ਕੋਸ਼ਿਸ਼ ਇਹ ਹੋ ਰਹੀ ਸੀ, ਜਿਹਦੇ ਤੋਂ ਕੇਂਦਰ ਸਰਕਾਰ ਹੁਣ ਯੂ ਟਰਨ ਲੈਂਦੀ ਨਜ਼ਰ ਆ ਰਹੀ ਹੈ। ਕਹਿ ਰਹੇ ਨੇ, ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਖਬਰ ਆ ਰਹੀ ਹੈ ਕਿ ਜੀ ਸਰਕਾਰ ਨੇ ਕਹਿ ਤਾ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਹੈ, ਕੋਈ ਅਜਿਹਾ ਸਮਝੌਤਾ ਨਹੀਂ ਕਰਾਂਗੇ ਜੋ ਸਾਡੇ ਕਿਸਾਨਾਂ ਦਾ ਨੁਕਸਾਨ ਕਰੇ। ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਜੇ ਭਾਰਤ ਸਰਕਾਰ ਸੱਚੀਓ ਕਿਸਾਨਾਂ ਨਾਲ ਹੈ ਤੇ ਭਾਈ ਫਿਰ MSP guarantee ਕਾਨੂੰਨ ਬਣਾ ਕੇ ਦੇਣ 'ਚ ਕੀ ਦਿੱਕਤ ਹੈ? ਉਹ ਕਿਉਂ ਨਹੀਂ ਬਣ ਰਿਹਾ? ਲੋਕਾਂ ਦੀ ਉੱਠ ਰਹੀ ਮੂਵਮੈਂਟ ਆ ਜਿਹੜੀ, ਉਹਦੀ ਘਬਰਾਹਟ ਦੇ ਵਿੱਚੋਂ ਸਰਕਾਰ ਪਿੱਛੇ ਹਟੀ। ਮੈਂ ਕਹਿੰਦਾ ਫਿਰ ਵੀ ਅੱਛੀ ਗੱਲ ਹੈ ਕਿ ਚਲੋ ਮੂਵਮੈਂਟ ਹੋ ਰਹੀ ਹੈ, ਸਰਕਾਰ ਪਿੱਛੇ ਹਟੀ ਹੈ, ਚੰਗੀ ਗੱਲ ਹੈ। ਲੇਕਿਨ ਦੂਸਰੇ ਜਿਹੜੇ ਮੁੱਦੇ ਨੇ, ਜਿਵੇਂ MSP guarantee ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਦੇਸ਼ ਦੇ ਕਿਸਾਨਾਂ ਨਾਲ ਕੀਤੇ ਹੋਰ ਸਾਰੇ ਵਾਅਦੇ, ਉਹ ਵੀ ਤਾਂ ਸਰਕਾਰ ਪੂਰੇ ਕਰੇ ਨਾ। ਸੋ ਆਪਾਂ ਇਹ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ, ਮੇਰਾ ਕਹਿਣ ਦਾ ਭਾਵ ਆ ਕਿ ਸਰਕਾਰ ਦਾ ਚੌਤਰਫਾ ਵਾਰ ਹੈ, ਕੇਂਦਰ ਦਾ ਵੀ ਔਰ ਸਟੇਟ ਗਵਰਨਮੈਂਟ ਦਾ ਵੀ। ਸਟੇਟ ਗਵਰਨਮੈਂਟ ਨੇ ਲੈਂਡ ਪੂਲਿੰਗ ਲੈ ਕੇ ਆਂਦੀ ਹੈ, ਜਿਹਨੂੰ ਪੂਰਾ ਪੂਰਾ ਪੰਜਾਬ ਅੱਜ ਉਹਨੂੰ ਰਿਜੈਕਟ ਕਰ ਰਿਹਾ। ਇਕੱਲਾ ਆਪਾਂ ਲੋਕ ਨਹੀਂ, ਜਿਹੜੇ ਆਮ ਆਦਮੀ ਪਾਰਟੀ ਦੇ ਚਹੇਤੇ ਨੇ ਜਾਂ ਇਹਨਾਂ ਦੇ ਆਪਦੇ ਐਮਐਲਏ ਸਾਹਿਬਾਨ, ਇਹਨਾਂ ਦੇ ਚੇਅਰਮੈਨ, ਇਹਨਾਂ ਦੇ ਬਲਾਕ ਪ੍ਰਧਾਨ, ਇਹਨਾਂ ਦੇ ਜ਼ਿਲ੍ਹਿਆਂ ਦੇ ਅਹੁਦੇਦਾਰ, ਉਹ ਉਹਨੂੰ ਰਿਜੈਕਟ ਕਰਕੇ ਪਾਰਟੀ ਦੇ ਵਿੱਚੋਂ ਅਸਤੀਫੇ ਦੇਣੇ ਸ਼ੁਰੂ ਕੀਤੇ ਹੋਏ ਨੇ। ਜੇ ਉਹ ਅਸਤੀਫੇ ਦੇ ਰਹੇ ਤੇ ਫਿਰ ਇਹ ਕਿਹੜੇ ਢੰਗ ਨਾਲ ਕਹਿ ਰਹੇ ਨੇ? ਕਿਸਾਨਾਂ ਨੂੰ ਕਹਿੰਦੇ ਅਸੀਂ ਸਮਝਾਵਾਂਗੇ, ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਜਥੇਬੰਦੀਆਂ ਲੋਕਾਂ ਨੂੰ ਉਲਝਾ ਰਹੀਆਂ ਨੇ, ਪੋਲੀਟੀਕਲ ਪਾਰਟੀਆਂ ਲੋਕਾਂ ਦੇ ਵਿੱਚ ਗਲਤ ਭਰਮ ਫੈਲਾ ਰਹੀਆਂ ਨੇ। ਉਹ ਭਾਈ, ਤੁਹਾਡਿਆਂ ਨੂੰ ਤਾਂ ਤੁਸੀਂ ਸਮਝਾ ਲਓ, ਉਹ ਕਾਹਦੇ ਲਈ ਅਸਤੀਫੇ ਦੇਣੇ ਸ਼ੁਰੂ ਕਰਤੇ ਉਹਨਾਂ ਨੇ? ਜਿਹੜੇ ਜਿਹੜੇ ਬੰਦਿਆਂ ਨੂੰ ਸਮਝ ਆ ਰਹੀ ਹੈ ਕਿ ਸਿੱਧਾ ਸਿੱਧਾ ਪੰਜਾਬ ਦੇ ਨਾਲ ਧੋਖਾ ਹੋ ਰਿਹਾ ਹੈ, ਪੰਜਾਬ ਦੇ ਕਿਸਾਨਾਂ ਦੀ 65,000 ਏਕੜ ਜ਼ਮੀਨ ਲੈਣ ਦਾ ਹਮਲਾ ਕੀਤਾ ਜਾ ਰਿਹਾ। ਸਵਾਲ ਇੱਥੇ ਹੁਣ ਇਹ ਖੜ੍ਹਾ ਹੁੰਦਾ ਕਿ ਜਿਹੜੀਆਂ ਪੂਰੇ ਪੰਜਾਬ ਦੇ ਕਿਸੇ ਵੀ ਸ਼ਹਿਰ ਚਲੇ ਜਾਓ, ਕੋਈ ਸ਼ਹਿਰ ਤੁਹਾਨੂੰ ਇਹੋ ਜਿਹਾ ਨਹੀਂ ਮਿਲੇਗਾ ਜਿੱਥੇ ਕੋਈ ਨਾ ਕੋਈ ਕਲੋਨੀਆਂ ਪਹਿਲਾਂ ਬਣਾਉਣ ਦੀ ਪ੍ਰਪੋਜ਼ਲ ਬਣੀ ਔਰ ਉਹ ਅਧੂਰਾ ਕੰਮ ਪਿਆ, ਉਹ ਕੰਪਲੀਟ ਨਹੀਂ ਹੋਇਆ, ਜ਼ਮੀਨਾਂ ਪਈਆਂ ਨੇ। ਹੁਣ ਜਦੋਂ ਜ਼ਮੀਨਾਂ ਪਈਆਂ ਹੈ, ਉਹਨਾਂ ਜ਼ਮੀਨਾਂ ਦੇ ਭਾਈ ਬਣਾ ਲਓ ਪਹਿਲਾਂ। ਜੇ ਤੁਹਾਨੂੰ ਲੱਗਦਾ ਹੈ ਕਿ ਕਿਤੇ ਲੋਕਾਂ ਨੂੰ ਜਿਹੜੀ ਪਾਪੂਲੇਸ਼ਨ ਸਾਡੀ ਵੱਧ ਗਈ ਆ, ਉਹਨਾਂ ਨੂੰ ਘਰਾਂ ਦੀ ਲੋੜ ਹੈ, ਤਾਂ ਫਿਰ ਆਪਾਂ ਦੇਖ ਲੈਂਦੇ ਹਾਂ। ਉਦੋਂ ਵੀ ਅਗਲੀ ਗੱਲ ਹੈ, ਜਿਹੜੀ ਪਾਪੂਲੇਸ਼ਨ ਦੇ ਕੋਲੇ ਵਿਚਾਰਿਆਂ ਕੋਲੇ ਛੱਤ ਹੈ ਨਹੀਂ, ਜਿਹੜੇ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਆ, ਕੀ ਇਹ ਏਡੀਆਂ ਏਡੀਆਂ ਬਿਲਡਿੰਗਾਂ ਉਸਾਰ ਕੇ ਉਹਨਾਂ ਨੂੰ ਉਹਦੇ ਵਿੱਚ ਫਲੈਟ ਦੇ ਦੇਊਗੀ ਸਰਕਾਰ? ਕੀ ਉਹਨਾਂ ਵਾਸਤੇ ਆ? ਬਿਲਕੁਲ ਨਹੀਂ। ਇਹ ਇਨਡਾਇਰੈਕਟ ਢੰਗ ਦੇ ਨਾਲ ਸਾਡੀ ਜ਼ਮੀਨ ਬਿਲਕੁਲ ਫ੍ਰੀ ਆਫ ਕਾਸਟ ਲੋਕਾਂ ਤੋਂ ਲੁੱਟ ਕੇ ਫਿਰ ਇਹਨੂੰ ਅੱਗੇ ਬਿਲਡਰਸ ਨੂੰ ਦੇਣਾ ਅਤੇ ਉਹਨਾਂ ਦੇ ਰਾਹੀਂ ਕਰੋੜਾਂ ਰੁਪਈਆ ਆਪਦੀ ਇਲੈਕਸ਼ਨ ਫੰਡ ਲਈ ਇਕੱਠਾ ਕਰਨ ਦੀ ਇੱਕ ਸ਼ੜਯੰਤਰ ਹੈ ਜਿਹੜਾ ਸਰਕਾਰ ਕਰ ਰਹੀ ਹੈ। ਜਿਹੜਾ ਅਸੀਂ ਫ੍ਰੀ ਆਫ ਕਾਸਟ ਕਿਉਂ ਕਹਿ ਰਹੇ ਹਾਂ? ਦੇਖੋ, 1 ਏਕੜ ਆ ਜਿਹੜੀ, ਜੋ ਇਹਨਾਂ ਦੀ ਪਾਲਿਸੀ ਹੈ, ਪਾਲਿਸੀ 'ਚ ਇਹ ਹੈ ਕਿ ਤੁਸੀਂ ਸਾਨੂੰ 1 ਏਕੜ ਜ਼ਮੀਨ ਦਿਓ, ਅਸੀਂ ਉਹਦੇ ਅਗੇਂਸਟ ਤੁਹਾਨੂੰ ਵਾਪਸ 1200 ਗਜ ਜਗ੍ਹਾ ਦਿਆਂਗੇ। ਸਾਡੀ ਲੈਣੀ ਤੁਸੀਂ 4840 ਗਜ ਹੈ ਅਤੇ ਸਾਡੀ ਚੋਂ ਹੀ ਤੁਸੀਂ 1200 ਗਜ ਸਾਨੂੰ ਦੇ ਕੇ ਕਹਿ ਰਹੇ ਹੋ ਕਿ ਬਹੁਤ ਵੱਡਾ ਤੁਹਾਡੇ 'ਤੇ ਅਹਿਸਾਨ ਕਰਾਂਗੇ ਜੀ, ਅਸੀਂ ਤੁਹਾਨੂੰ ਕਰੋੜਾਂਪਤੀ ਬਣਾ ਦਿਆਂਗੇ। ਤਾਂ ਸਾਡਾ ਇੱਥੇ ਸਵਾਲ ਇਹ ਹੈ ਕਿ ਜੇ ਸੱਚੀਓ ਤੁਸੀਂ ਕਿਸਾਨ ਪੱਖੀ ਹੋ, ਉਹ ਭਾਈ ਇਹ ਕਿਹੜਾ ਕਿਸਾਨ ਪੱਖੀਆਂ ਵਾਲਾ ਫੈਸਲਾ ਹੈ ਕਿ 3600 ਗਜ ਜ਼ਮੀਨ ਸਾਡੀ 3640 ਗਜ ਬਿਨਾਂ ਕੋਈ ਪੈਸਾ ਦਿੱਤੇ ਹੀ ਹੜੱਪ ਲੈਣੀ ਹੈ? ਇਹ ਤਾਂ ਬੜਾ ਵੀ ਮਤਲਬ ਇਹ ਤਾਂ ਇੱਕ ਤਰੀਕਾ, ਜਿਵੇਂ ਆਮ ਕਹਾਵਤ ਹੈ ਕਿ ਕਿਸੇ ਨੂੰ ਡਾਕੂਆਂ ਨੇ ਆ ਕੇ ਲੁੱਟ ਲਿਆ ਅਤੇ ਲੁੱਟਣ ਤੋਂ ਬਾਅਦ ਸਾਰਾ ਘਰ ਦੀਆਂ ਗੰਢਾਂ ਬੰਨ੍ਹ ਕੇ ਲੈ ਗਏ ਅਤੇ ਵਿੱਚੋਂ 10 ਰੁਪਈਏ ਤੁਰੇ ਜਾਂਦੇ ਉਹਨਾਂ ਦੇ ਘਰੇ ਬੈਠੀ ਇੱਕ ਬੱਚੀ ਨੂੰ ਦੇ ਕੇ ਸਿਰ 'ਤੇ ਹੱਥ ਧਰ ਜਾਣ ਕਿ ਲਓ ਬੇਟਾ, ਆਹ ਅਸੀਂ ਤੈਨੂੰ ਕੰਨਿਆਦਾਨ ਕਰਨ ਲੱਗੇ ਹਾਂ, ਇਹ ਉਹ ਕਰਨ ਲੱਗੀ ਹੈ ਸਾਡੀ ਸਰਕਾਰ। ਸਾਡਾ ਇੱਕ ਇੱਕ ਏਕੜ ਲੁੱਟ ਕੇ ਤੇ 1200 ਗਜ ਦੇ ਕੇ ਸਾਡੀਆਂ ਬੱਚੀਆਂ ਦੇ ਸਿਰ 'ਤੇ ਹੱਥ ਧਰਨ ਵਾਲੀਆਂ ਗੱਲਾਂ ਨੇ, ਜਿਹੜਾ ਬਿਲਕੁਲ ਧੋਖਾ ਹੈ। ਸਰਕਾਰ ਕਿਤੇ ਨਹੀਂ ਲੋਕਾਂ ਨੂੰ ਇਹ ਦੱਸ ਰਹੀ ਕਿ ਅਸੀਂ 60% ਜਿਹੜੇ ਡਿਵੈਲਪਮੈਂਟ ਚਾਰਜਿਸ ਨੇ ਉਹ ਵੀ ਤੁਹਾਥੋਂ ਲਵਾਂਗੇ। ਕਿਤੇ ਨਹੀਂ ਬੋਲ ਰਹੀ ਸਰਕਾਰ ਇਹ। ਕਿਉਂ ਨਹੀਂ ਬੋਲ ਰਹੀ ਵੀ ਸਰਕਾਰ? ਕਿਉਂ ਨਹੀਂ ਦੱਸਦੀ ਇਹ ਗੱਲਾਂ ਸਪਸ਼ਟ? ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਅਗਲਾ ਜਿਹੜਾ ਖਦਸ਼ੇ ਨੇ ਸਾਡੇ ਲੋਕਾਂ ਦੇ, ਲਗਭਗ 164 ਪਿੰਡ ਉਜੜਨੇ ਆ। ਪਿੰਡ ਦੇ ਵਿੱਚ ਇਕੱਲੇ ਕਿਸਾਨ ਨਹੀਂ ਹੈ, ਪਿੰਡ 'ਚ ਮਜ਼ਦੂਰ ਵੀ ਬੈਠਾ ਹੈ, ਛੋਟਾ ਦੁਕਾਨਦਾਰ ਵੀ ਬੈਠਾ ਹੈ, ਉੱਥੇ ਮਿਸਤਰੀ ਵੀ ਬੈਠਾ ਹੈ, ਉੱਥੇ ਮੋਚੀ ਵੀ ਬੈਠਾ ਹੈ, ਉੱਥੇ ਤਾਂ ਬਹੁਤ ਲੋਕ ਬੈਠੇ ਨੇ ਨਾ। ਉਹ ਸਾਰਿਆਂ ਦਾ ਕੀ ਕਸੂਰ ਆ ਵੀ ਕਿੱਥੇ ਸਿੱਟੋਗੇ ਉਹਨਾਂ ਨੂੰ? ਉਹ ਪਾਪੂਲੇਸ਼ਨ ਕਿੱਥੇ ਜਾਏਗੀ? 50,000 ਪਰਿਵਾਰ ਉਹਨਾਂ ਨੂੰ ਉਜਾੜ ਕੇ ਉਹਦੇ ਲਈ ਸਰਕਾਰ ਨੇ ਕੀ ਵਿਵਸਥਾ ਕੀਤੀ ਹੈ? ਕੋਈ ਵਿਵਸਥਾ ਨਹੀਂ। ਤਾਂ ਇਹ ਇਨਡਾਇਰੈਕਟ ਢੰਗ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਲਈ ਅੱਗੇ ਕੋਈ ਪ੍ਰਬੰਧ ਨਾ ਕਰਨਾ, ਇਹ ਸੰਕੇਤ ਹੈ ਤੇ ਸਪਸ਼ਟ ਕਰਦਾ ਹੈ ਕਿ ਸਾਡੀਆਂ ਜ਼ਮੀਨਾਂ ਫ੍ਰੀ ਆਫ ਕਾਸਟ ਲੈ ਕੇ, ਸਾਨੂੰ ਕੁਛ ਨਾ ਦੇ ਕੇ ਸਾਨੂੰ ਮਜ਼ਦੂਰਾਂ ਦੇ ਵਿੱਚ ਕਨਵਰਟ ਕਰਨਾ ਔਰ ਸਾਡੀਆਂ ਜ਼ਮੀਨਾਂ ਕਾਰਪੋਰੇਟਸ ਕੋਲੇ ਜਾਣੀਆਂ ਤੇ ਕਾਰਪੋਰੇਟਸ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀ ਇਹ ਸਾਡੇ ਨਾਲ ਚਾਲ ਚੱਲੀ ਜਾ ਰਹੀ ਹੈ, ਸਾਜ਼ਿਸ਼ ਚੱਲੀ ਜਾ ਰਹੀ, ਜਿਹਨੂੰ ਕਤਈ ਅਸੀਂ ਲੋਕ ਪ੍ਰਵਾਨ ਨਹੀਂ ਕਰਾਂਗੇ। ਇਹਦੇ ਵਿੱਚੋਂ ਅਸੀਂ ਆਉਣ ਵਾਲੀ 16 ਅਗਸਤ ਨੂੰ ਰਈਆ ਮੰਡੀ ਦੇ ਵਿੱਚ ਇੱਕ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਵੱਡਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਨੂੰ ਇਹ ਪਿੱਛੇ ਮੋੜਨ ਦਾ ਕੰਮ ਕਰਾਂਗੇ। ਔਰ ਸਾਡੀ ਵਾਰਨਿੰਗ ਹੈ ਸਰਕਾਰ ਨੂੰ ਕਿ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਜਾਣ ਦਿਆਂਗੇ। ਔਰ ਇਹਦੇ 'ਚੋਂ ਅਗਲੀ ਗੱਲ ਹੈ ਜਿਹੜੀ ਮੈਂ ਕੇਂਦਰ ਦੀ ਗੱਲ ਕੀਤੀ ਹੈ, ਕੇਂਦਰ ਸਰਕਾਰ ਦੇ ਖਿਲਾਫ, ਇਹਨਾਂ ਪਾਲਿਸੀ ਦੇ ਖਿਲਾਫ ਜਾਂ ਸਾਡੀਆਂ ਜਿਹੜੀਆਂ ਰੁਕੀਆਂ ਪਈਆਂ ਮੰਗਾਂ ਨੂੰ ਮਨਵਾਉਣ ਦੇ ਲਈ, ਜਿਵੇਂ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਕਿਸਾਨਾਂ ਦੇ ਪਾਏ ਕੇਸ ਵਾਪਸ ਕਰਵਾਉਣੇ, ਲੈਂਡ ਐਕੁਜੀਸ਼ਨ ਐਕਟ 2013 ਜਿਹੜਾ ਬੜੀ ਵੱਡੀ ਲੜਾਈ ਲੜਨ ਤੋਂ ਬਾਅਦ ਬਣਾਇਆ ਔਰ ਸਰਕਾਰ ਨੇ ਉਹਦੀ ਬੜੀਆਂ ਅਮੈਂਡਮੈਂਟ ਵਿੰਗੇ ਟੇਢੇ ਢੰਗ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਭ ਨੂੰ ਰੱਦ ਕਰਵਾ ਕੇ ਉਸੇ ਲੈਂਡ ਐਕੁਜੀਸ਼ਨ ਐਕਟ ਨੂੰ ਮੁੜ ਦੁਬਾਰਾ ਬਹਾਲ ਕਰਾਉਣਾ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ 25 ਅਗਸਤ ਨੂੰ ਇੱਕ ਦਿਨ ਦਾ ਪ੍ਰੋਗਰਾਮ, ਲੱਖਾਂ ਕਿਸਾਨਾਂ ਦੀ ਗਿਣਤੀ ਪੂਰੇ ਭਾਰਤ ਦੇ ਵਿੱਚੋਂ ਦਿੱਲੀ ਦੇ ਵਿੱਚ ਤੁਹਾਨੂੰ ਨਜ਼ਰ ਆਏਗੀ। ਇਹ ਸਾਡਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਤੋਂ ਇਹ ਮੇਨ ਪਰਪਸ ਸੀ ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਸੀ। ਤੋ ਜਿਹੜੀ ਬਾਕੀ ਗੱਲ ਹੈ ਕਿ ਇਸ ਜਗ੍ਹਾ ਵੇਖ ਕੇ ਆਏ ਨੇ, ਸਤਨਾਮ ਸਿੰਘ ਜੀ, ਇਹ ਤੁਹਾਡੇ ਨਾਲ ਦੋ ਗੱਲਾਂ।
ਡੱਲੇਵਾਲ ਸਾਹਿਬ, ਕੀ ਕਹਿਣਾ ਚਾਹੁੰਦੇ? ਕਿਸਾਨੀ ਖਤਮ ਕੀਤੀ ਜਾ ਰਹੀ, ਜਿਹਨੂੰ ਪੰਜਾਬ ਦਾ ਅੰਨਦਾਤਾ ਕਿਹਾ ਜਾਂਦਾ ਸੀ, ਪੰਜਾਬ ਦਾ ਅੰਨਦਾਤਾ ਕਿਹਾ ਜਾਂਦਾ ਸੀ ਕਿਸਾਨ ਨੂੰ, ਤੇ ਇਸ ਵਕਤ ਖਤਮ ਹੋ ਜਾਏਗਾ।
ਕੀ ਸਰਕਾਰ ਦੀ ਮਨਸ਼ਾ ਕੀ ਲੱਗਦੀ ਭਾਰਤ ਸਰਕਾਰ ਦੀ, ਪੰਜਾਬ ਸਰਕਾਰ?
ਮੈਂ ਕਹਿੰਦਾ ਕੁਐਸਚਨ ਆਪਾਂ ਬਾਅਦ। ਮਨਸ਼ਾ ਕਲੀਅਰ ਹੈ ਕਿ WTO ਜਾਂ WTO ਦਾ 1995 'ਚ ਇਹਦਾ ਨਾਮ WTO ਧਰਿਆ। ਅਸਲ ਹਕੀਕਤ ਦੇ ਵਿੱਚ ਇਹ ਸੀ 1994 'ਚ 15 ਦਸੰਬਰ 1994 ਨੂੰ ਜਿਹੜਾ ਇੱਕ ਕੰਟਰੈਕਟ ਹੋਇਆ, ਇੱਕ ਸਮਝੌਤਾ ਹੋਇਆ, ਜਿਹਨੂੰ ਗੈਟ ਸਮਝੌਤਾ ਕਿਹਾ ਜਾਂਦਾ ਸੀ। ਉਸ ਸਮਝੌਤੇ ਦੇ ਵਿੱਚ ਬੜਾ ਕਲੀਅਰ ਕੱਟ ਹੈ ਕਿ ਇੱਥੇ 40-40 ਹਜ਼ਾਰ ਏਕੜ, 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ ਤੇ ਉਹ ਫਾਰਮ ਤਦੇ ਤਿਆਰ ਹੋਣਗੇ ਅਗਰ ਕਿਸਾਨਾਂ ਦੇ ਕੋਲੋਂ ਜ਼ਮੀਨ ਲਈ ਜਾਣੀ ਹੈ। ਤਾਂ ਉਧਰ ਨੂੰ ਸਰਕਾਰ ਮਤਲਬ ਵਧੀ ਹੋਈ ਹੈ। ਕਿਸਾਨੀ ਨੂੰ ਉਹਨਾਂ ਦੀ ਭਾਵਨਾ ਹੀ ਇਹ ਹੈ ਕਿ ਖੇਤੀ ਕਰਨ ਵਾਲੇ ਜਿਹੜੇ ਲੋਕ ਹੈ, ਇਹ ਬੜੀ ਛੋਟੀ ਖੇਤੀ ਕਰਦੇ ਆ, ਅਗਰ ਇਹਨਾਂ ਦੇ ਕੋਲੋਂ ਖੇਤੀ ਫੜ ਕੇ ਕਾਰਪੋਰੇਟਸ ਨੂੰ ਖੇਤੀ ਦਿੱਤੀ ਹੈ ਔਰ ਕੰਪਿਊਟਰੀਕਰਨ ਹੋਵੇ ਖੇਤੀ ਦਾ, ਬੜੀ ਸਸਤੀ ਖੇਤੀ ਅਸੀਂ ਤਿਆਰ ਕਰ ਲਾਂਗੇ। ਔਰ ਇਹ ਜਿਹੜੇ ਲੋਕ ਨੇ ਖੇਤੀ ਕਰਨ ਵਾਲੇ, ਇਹ ਸਾਰੇ ਦੇ ਸਾਰੇ ਅਗਰ ਅਸੀਂ ਲੇਬਰ ਦੇ ਵਿੱਚ ਕਨਵਰਟ ਕਰਕੇ ਔਰ ਕਾਰਪੋਰੇਟਸ ਨੂੰ, ਉਹਨਾਂ ਇੰਡਸਟਰੀਲਿਸਟਾਂ ਨੂੰ ਸਸਤੀ ਲੇਬਰ ਪ੍ਰੋਵਾਈਡ ਕਰਵਾ ਦਿੰਦੇ ਆ, ਤਾਂ ਆਟੋਮੈਟਿਕ ਜਿਹੜਾ ਉਹਨਾਂ ਨੇ ਸਮਾਨ ਅੱਜ ਤਿਆਰ ਹੋ ਰਿਹਾ, ਜਿਵੇਂ ਮੰਨ ਲਓ ਲੁਧਿਆਣੇ ਦੇ ਅੰਦਰ ਸਾਈਕਲ ਤਿਆਰ ਹੁੰਦਾ ਹੈ ਜਾਂ ਹੋਰ ਕਈ ਤਰ੍ਹਾਂ ਦੇ, ਜਿਵੇਂ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਕੱਪੜੇ ਦੀਆਂ ਬੜੀਆਂ ਵੱਡੀਆਂ ਵੱਡੀਆਂ ਮਿੱਲਾਂ ਰਹੀਆਂ ਨੇ, ਤਾਂ ਉਹਨਾਂ ਨੂੰ ਸਸਤੀ ਲੇਬਰ ਜਦੋਂ ਪ੍ਰੋਵਾਈਡ ਹੋਏਗੀ ਤਾਂ ਸੁਭਾਵਿਕ ਹੈ ਕਿ ਉਹਨਾਂ ਦੀ ਇਨਕਮ, ਉਹਨਾਂ ਦਾ ਪ੍ਰੋਫਿਟ ਹੈ ਜਿਹੜਾ ਵੱਡਾ ਹੋਏਗਾ ਔਰ ਉਹਦੇ ਨਾਲ ਜਿਹੜਾ ਉਹਨਾਂ ਦੀ ਪ੍ਰੋਡਕਸ਼ਨ ਹੈ ਉਹ ਵਧੇਗੀ। ਪ੍ਰੋਡਕਸ਼ਨ ਵਧੇਗੀ ਤਾਂ ਉਹ ਅਮੀਰ ਘਰਾਣਿਆਂ ਨੂੰ ਵੱਡੇ ਮੁਨਾਫੇ ਦੇਣੇ ਔਰ ਲੋਕਾਂ ਦੀ ਉਜਰਤ ਨੂੰ ਲੁੱਟਣ ਦੀ ਇੱਕ ਸਾਜ਼ਿਸ਼ ਹੈ, ਜਿਹਨੂੰ ਕਿਸ ਕਤਈ ਵੀ ਬਰਦਾਸ਼ਤ ਨਹੀਂ ਕਰਾਂਗੇ।
ਡੱਲੇਵਾਲ ਸਾਹਿਬ, ਇਸ ਮੁੱਦੇ ਤੇ ਸਿਆਸੀ ਪਾਰਟੀਆਂ ਨੇ ਜਿਹੜੀਆਂ ਪੰਜਾਬ ਦੀਆਂ ਸਾਰੀਆਂ ਇਹ ਸਾਂਝੇ ਤੌਰ ਤੇ ਪ੍ਰੋਟੈਸਟ ਵੀ ਕਰ ਰਹੀਆਂ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਜ਼ਿਆਦਾ ਤਾਂ ਉਹਨਾਂ ਦੇ ਬਾਰੇ ਕੁਛ ਗੱਲ ਕਹਿਣੀ ਮਤਲਬ ਉਚਿਤ ਨਹੀਂ ਸਮਝਦਾ, ਲੇਕਿਨ ਇੰਨੀ ਕੁ ਗੱਲ ਜ਼ਰੂਰ ਹੈ ਕਿ ਪੋਲੀਟੀਕਲ ਲੋਕਾਂ ਨੇ ਉਨੀ ਦੇਰ ਤੱਕ ਲੜਨਾ ਜਿੰਨੀ ਦੇਰ ਤੱਕ ਉਹਨਾਂ ਨੂੰ ਰਾਜਨੀਤਿਕ ਲਾਹਾ ਮਿਲਣਾ। ਕਿ ਇਹੋ ਜਿਹਾ ਰਾਜਨੀਤਿਕ ਲਾਹਾ ਲੈਣਾ, ਇਹ ਗੱਲ ਉਹਨਾਂ 'ਤੇ ਖੜ੍ਹੀ ਹੈ। ਮੈਂ ਜਿਹੜੀ ਅੱਜ ਲੜਨ ਵਾਲੇ ਨੇ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਲੈਂਡ ਪੂਲਿੰਗ ਪਾਲਿਸੀ 'ਚ ਸਭ ਤੋਂ ਪਹਿਲਾਂ ਲੈ ਕੇ ਕੌਣ ਲੈ ਕੇ ਆਇਆ, ਕਿਹਨੇ ਲਿਆਂਦੀ? ਇੱਕ ਗੱਲ, 2011 ਦੇ ਵਿੱਚ ਜਦੋਂ ਲੈਂਡ ਪੂਲਿੰਗ ਪਾਲਿਸੀ ਦੁਬਾਰਾ ਫਿਰ ਇਹਨਾਂ ਨੇ ਲੈ ਕੇ ਆਂਦੀ, ਉਸ ਵੇਲੇ ਅਨੁਮਾਨ ਲਾਇਓ ਕਿਹਦੀ ਸਰਕਾਰ ਸੀ ਭਾਈ 2011 'ਚ। ਅੱਜ ਉਹੀ ਲੋਕ ਜੇ ਸੱਤਾ ਤੋਂ ਬਾਹਰ ਨੇ ਤਾਂ ਅੱਜ ਉਹਦਾ ਵਿਰੋਧ ਕਰਨ ਦੀਆਂ ਗੱਲਾਂ ਵੀ ਕਰਦੇ ਨੇ। ਚੰਗੀ ਗੱਲ ਆ, ਮੈਂ ਕਹਿੰਦਾ ਸ਼ੁਕਰ ਆ ਜੇ ਖਬਰਾਂ ਉਹਨਾਂ ਨੂੰ ਅਕਲ ਹੀ ਆਈ ਹੋਵੇ ਕਿ ਭਾਈ ਲੋਕਾਂ ਬਿਨਾਂ ਸਰਨਾ ਨਹੀਂ, ਇਹ ਗੱਦੀ ਨੇ ਹਮੇਸ਼ਾ ਮਤਲਬ ਸਾਥ ਨਹੀਂ ਦੇਣਾ, ਪਬਲਿਕ ਨੇ ਸਾਥ ਦੇਣਾ। ਹੋ ਸਕਦਾ ਇਹਦੇ 'ਚ ਉਹਨਾਂ ਨੂੰ ਅਕਲ ਆਵੇ ਔਰ ਉਹ ਲੋਕਾਂ ਦਾ ਸਾਥ ਦੇਣ ਦੀ ਗੱਲ ਕਰਨ। ਦੂਸਰੇ ਨੰਬਰ ਦੇ ਉੱਤੇ ਤੁਸੀਂ ਹੋਰ ਨੋਟ ਕਰਿਓ, ਅੱਜ ਭਾਜਪਾ ਕਹਿੰਦੀ ਹੈ ਕਿ ਅਸੀਂ ਇੱਕ ਯਾਤਰਾ ਕੱਢਾਂਗੇ ਲੈਂਡ ਪੂਲਿੰਗ ਦੇ ਖਿਲਾਫ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਕਿਹਦੀ ਹੈ?
ਭਾਜਪਾ ਵਾਲੇ ਵੀਰਾਂ ਨੂੰ ਮੈਂ ਪੁੱਛਣਾ ਚਾਹੁੰਦਾ, ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਤੁਹਾਡੀ ਹੈ ਔਰ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਬਾਕਾਇਦਾ ਆਪਦੀ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਤਾ ਕਿ ਅਸੀਂ ਜਿਹੜੀ ਹੁਣ ਜ਼ਮੀਨ ਲੈਣੀ ਹੈ, ਐਕਵਾਇਰ ਕਰਨੀ ਹੈ, ਉਹ ਜ਼ਮੀਨ ਦੀ ਕੋਈ ਕੀਮਤ ਕਿਸਾਨਾਂ ਨੂੰ ਨਹੀਂ ਦੇਣੀ। ਉੱਥੇ ਕਿਹਦੀ ਸਰਕਾਰ ਹੈ? ਇੱਥੇ ਤੁਸੀਂ ਉਹਦਾ ਵਿਰੋਧ ਕਰ ਦਿੰਦੇ ਹੋ ਉਹੋ ਜਿਹੀ ਗੱਲ ਦਾ, ਉੱਥੇ ਤੁਸੀਂ ਉਹਦੇ ਹੱਕ 'ਚ ਤੁਸੀਂ ਆਪ ਹੀ ਖੜ੍ਹੇ ਹੋ। ਤੋਂ ਮੇਰਾ ਕਹਿਣ ਦਾ ਭਾਵ, ਮੈਂ ਜਿਹੜੀ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਹੈ ਕਿ ਇੱਕ ਪੋਲੀਟੀਕਲ ਖੇਡਾਂ ਨੇ, ਰਾਜਨੀਤਿਕ ਲੋਕ ਆ ਜਿਹੜੇ ਇਸ ਸਟੇਟ 'ਚ ਕੁਛ ਹੋਰ ਬੋਲਦੇ ਨੇ, ਇਸ ਸਟੇਟ 'ਚ ਜਾ ਕੇ ਕੁਛ ਹੋਰ ਬੋਲਦੇ ਨੇ, ਇਸ ਸਟੇਟ 'ਚ ਜਾ ਕੇ ਕੁਛ ਹੋਰ ਬੋਲਦੇ ਨੇ।
ਪੰਜਾਬ ਸਰਕਾਰ ਜਦੋਂ ਚੋਣਾਂ ਸਮੇਂ ਵਾਅਦੇ ਕੀਤੇ, ਕੀ ਲੱਗਦਾ ਤੁਹਾਨੂੰ ਖਰੀ ਉਤਰੀ ਉਸ ਸਰਕਾਰ?
ਇਹ ਤਾਂ ਤੁਸੀਂ ਦੇਖ ਰਹੇ ਹੋ, ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਇਹ ਗੱਲ ਕਰੋ, ਦੱਸਿਓ ਮੈਨੂੰ ਕਿ ਪੰਜਾਬ ਸਰਕਾਰ ਨੇ VIP culture ਖਤਮ ਕਰਤਾ? ਸਭ ਤੋਂ ਪਹਿਲਾ ਇਸ਼ੂ। ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਜਿਹੜਾ ਗੱਡੀਆਂ ਦਾ ਕਾਫਲਾ ਚੱਲਦਾ ਹੈ, ਮੇਰਾ ਖਿਆਲ ਆ ਪਹਿਲਾਂ ਨਾਲੋਂ ਵੱਧ ਚੱਲਦਾ ਹੈ। ਅਤੇ ਸਾਡਾ ਮੁੱਖ ਮੰਤਰੀ ਦੂਜਿਆਂ ਨੂੰ, ਮੈਂ ਕਿਸੇ ਦਾ ਹਮਾਇਤੀ ਨਹੀਂ ਹਾਂ, ਮੈਂ ਕਲੀਅਰ ਕਰਦਾ, SKM non political ਹੈ, ਸਾਡਾ ਕਿਸੇ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ। ਪਰ ਮੈਂ ਇੱਕ ਸਵਾਲ ਕਰਦਾ ਹਾਂ, ਉਹ ਭਾਈ ਦੂਜਿਆਂ 'ਤੇ ਤੂੰ ਸਵਾਲ ਕਰਦਾ ਸੀ ਮੁੱਖ ਮੰਤਰੀ ਜੀ ਕਿ ਜੇ ਡਰ ਲੱਗਦਾ ਤਾਂ ਛੱਡ ਕੇ ਰਾਜਨੀਤੀ ਪਾਸੇ ਹੋ ਜਾਓ, ਤੇ ਜੇ ਤੈਨੂੰ ਅੱਜ ਡਰ ਲੱਗਦਾ ਹੈ ਤਾਂ ਫਿਰ ਤੂੰ ਛੱਡ ਕੇ ਪਾਸੇ ਹੋ ਜਾ। ਹਰ ਥਾਂ 'ਤੇ, ਹਰ ਫਰੰਟ 'ਤੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਫੇਲ ਨਜ਼ਰ ਆ ਰਹੇ ਨੇ। ਹਰ ਫਰੰਟ 'ਤੇ। ਜਿਹੜੇ ਕਦੇ ਕਹਿੰਦੇ ਰਹੇ, ਆਪਦੇ ਸਮੇਂ 'ਚ ਕਿਹਾ ਇਹਨਾਂ ਨੇ ਕਿ ਅਸੀਂ ਪੋਲੂਸ਼ਨ ਦੇ ਖਿਲਾਫ ਹਾਂ, ਜਿਹੜੀ ਆਪਾਂ ਜੀਰਾ ਫੈਕਟਰੀ ਦੀ ਲੜਾਈ ਲੜੀ ਲੋਕਾਂ ਨੇ, ਸੱਤਾ ਤੋਂ ਬਾਹਰ ਸੀ ਤਾਂ ਉਹ ਜੀਰਾ ਫੈਕਟਰੀ ਦੇ ਪੋਲੂਸ਼ਨ ਦੇ ਖਿਲਾਫ ਬੋਲੇ ਅਤੇ ਸੱਤਾ 'ਤੇ ਆ ਕੇ ਉਹ ਪੋਲੂਸ਼ਨ ਫੈਲਾਉਣ ਵਾਲਿਆਂ ਨੂੰ ਪੰਜਾਬ ਦੇ ਖਜ਼ਾਨੇ ਦਾ 20 ਕਰੋੜ ਰੁਪਈਆ ਦਾਨ ਕਰਤਾ। ਫਿਰ ਕਿੱਥੇ ਸੀ ਤੁਹਾਡੀ ਉਹ ਸਮਝ? ਸਾਡੇ ਬਾਰੇ 'ਚ, ਐਗਰੀਕਲਚਰ ਦੇ ਬਾਰੇ 'ਚ ਜਿਹੜੇ ਕੰਬਾਈਨਾਂ 'ਤੇ ਚੜ੍ਹ ਚੜ੍ਹ ਕੇ ਉਹ ਜਿਹੜਾ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ, ਉਹਦੀਆਂ ਕਾਪੀਆਂ ਪੜ੍ਹ ਪੜ੍ਹ ਕੇ ਲੋਕਾਂ ਨੂੰ ਸੁਣਾਉਂਦਾ ਸੀ ਕਿ ਆਹ ਧਾਰਾ ਕਹਿੰਦੀ ਇਹਨੂੰ ਪੜ੍ਹੋ, ਆਹ ਧਾਰਾ ਕੀ ਕਹਿੰਦੀ ਹੈ। ਅਤੇ ਜਦੋਂ ਸ਼੍ਰੀਮਾਨ ਜੀ ਦੀ ਆਪਦੀ ਵਾਰੀ ਆ ਗਈ, ਉਦੋਂ ਲੋਕ ਕੁੱਟਣੇ ਸ਼ੁਰੂ ਕਰਤੇ, ਉਦੋਂ ਲੋਕਾਂ 'ਤੇ ਮੁਕੱਦਮੇ ਦਰਜ ਕਰਨੇ ਉਹੀ ਸ਼ੁਰੂ ਕਰ ਲਏ। ਤੋਂ ਮੇਰਾ ਮਤਲਬ ਹੈ ਕਿ ਕਿਤੇ ਵੀ ਜਿਹੜਾ ਵਾਅਦਾ ਪੂਰਾ ਕਰਨ ਦੀ ਗੱਲ ਕਰਦੇ ਹੋ ਤੁਸੀਂ, ਆਹ ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਹਜ਼ਾਰ ਹਜ਼ਾਰ ਰੁਪਏ ਵਾਲਾ, ਆਹ ਸਾਡੀ ਜ਼ਮੀਨ ਲੈ ਕੇ ਬੀਬੀਆਂ ਨਾਲ ਵਾਅਦਾ ਪੂਰਾ ਕਰੂਗਾ? ਬੀਬੀਆਂ ਵਿਚਾਰੀਆਂ ਮਾਤਾਵਾਂ ਨੂੰ ਮੈਂ ਕਹਿਣਾ ਚਾਹੁੰਦਾ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ, ਭੈਣੋ ਸੰਭਲ ਜਾਓ, ਤੁਹਾਡੀ ਜ਼ਮੀਨ ਲੈਣੀ ਹੈ, ਕਾਰਪੋਰੇਟਾਂ ਨੂੰ ਦੇਣੀ ਹੈ, ਬੜੇ ਬੜੇ ਬਿਲਡਰਾਂ ਨੂੰ ਦੇਣੀ ਹੈ, ਉਸ ਪੈਸੇ ਨਾਲ ਹੋ ਸਕਦਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਪਾ ਦੇਣ, ਪਰ ਇਹ ਜ਼ਰੂਰ ਸੋਚ ਲਓ ਵੀ ਜੇ ਮੇਰੀ ਨਹੀਂ ਨਾ ਗਈ ਤਾਂ ਮੇਰੇ ਕਿਸੇ ਗੁਆਂਢੀ ਦੀ, ਕਿਸੇ ਹੋਰ ਭੈਣ ਭਰਾ ਦੀ ਜ਼ਮੀਨ ਲੈ ਕੇ ਫੇਰ ਇਹ ਕਰ ਰਹੇ ਨੇ। ਸੋ ਇਸ ਕਰਕੇ ਸਾਡੀਆਂ ਜ਼ਮੀਨਾਂ ਵੇਚ ਕੇ, ਸਾਡੀਆਂ ਜ਼ਮੀਨਾਂ ਗਹਿਣੇ ਕਰਕੇ ਇਹ ਇਹੋ ਜਿਹੀਆਂ ਗੇਮਾਂ ਮਤਲਬ ਖੇਡਣ ਦੀ ਕੋਸ਼ਿਸ਼ ਹੋ ਰਹੀ।
ਸਰ, ਇੱਕ ਤੁਸੀਂ ਲੈਂਡ ਪੂਲਿੰਗ ਦਾ ਜਿਹੜਾ ਕੀਤਾ ਵਾ, ਗੱਲ ਕੀਤੀ ਸੀ, ਉਹਦੇ ਵਿੱਚ ਕਈ ਕਿਸਾਨ ਜਥੇਬੰਦੀਆਂ, ਪਿੰਡਾਂ ਦੇ ਬਹੁਤ ਸਾਰੇ ਲੋਕ ਜਿਹੜੇ ਉਹਦਾ ਸਮਰਥਨ ਕਰ ਰਹੇ ਨੇ। ਕੀ ਕਾਰਨ ਹੈ ਕਿ ਉਹ ਜਾਇਜ਼ ਹੈ ਕਿ ਨਜਾਇਜ਼?
ਤੁਸੀਂ ਮੈਨੂੰ ਇੱਕ ਵੀ ਕਿਸਾਨ ਜਥੇਬੰਦੀ ਦਾ ਪਹਿਲਾਂ ਨਾਂ ਲਿਓ, ਕਿਹੜੀ ਕਿਸਾਨ ਜਥੇਬੰਦੀ ਉਹਨਾਂ ਦਾ ਸਮਰਥਨ ਕਰਦੀ ਹੋਵੇ। ਇੱਕ ਵੀ ਕਿਸਾਨ ਜਥੇਬੰਦੀ ਉਹਨਾਂ ਦਾ ਸਮਰਥਨ ਨਹੀਂ ਕਰਦੀ, ਇੱਕ ਵੀ ਕਿਸਾਨ ਉਹਨਾਂ ਦਾ ਸਮਰਥਨ ਨਹੀਂ ਕਰਦਾ। ਹੁੰਦਾ ਕੀ ਹੈ, ਆਪਾਂ ਦਿੱਲੀ ਲੜਾਈ ਲੜੀ ਹੈ, ਲੰਮਾ ਟਾਈਮ ਲੜੀ ਹੈ ਨਾ। ਦਿੱਲੀ ਵੇਲੇ ਵੀ ਦਿੱਲੀ ਦੇ ਐਗਰੀਕਲਚਰ ਮਿਨਿਸਟਰ ਹਰ ਹਫਤੇ 10 ਦਿਨ ਬਾਅਦ ਇਹ ਕਹਿੰਦੇ ਹੁੰਦੇ ਸੀ ਕਿ ਜੀ ਅੱਜ ਮੈਨੂੰ ਆ ਕੇ 20 ਕਿਸਾਨ ਜਥੇਬੰਦੀਆਂ ਮਿਲੀਆਂ, ਉਹਨਾਂ ਨੇ ਕਿਹਾ ਕਾਨੂੰਨ ਬਹੁਤ ਚੰਗੇ ਨੇ, ਇਹਨਾਂ ਨੂੰ ਤੁਰੰਤ ਲਾਗੂ ਕਰੋ। ਅੱਜ ਜੀ 60 ਮਿਲੀਆਂ, ਅੱਜ ਜੀ 150 ਮਿਲੀ ਅਤੇ ਉਹਨਾਂ ਨੇ ਕਿਹਾ ਕਾਨੂੰਨ ਲਾਗੂ ਕਰੋ। ਉਹ ਭਾਈ ਕਿੱਥੇ ਤੇਰੀਆਂ ਜਥੇਬੰਦੀਆਂ? ਸੋ ਜਿਹੋ ਜਿਹੀਆਂ ਉਹ ਜਥੇਬੰਦੀਆਂ ਹੁੰਦੀਆਂ ਸੀ, ਇਹੋ ਜਿਹੇ ਲੋਕ ਹਰ ਇੱਕ ਪੋਲੀਟੀਕਲ ਪਾਰਟੀ ਕੋਲੇ ਆਪਦਾ ਕੈਡਰ, ਆਪਦੇ ਲੋਕ ਹੈਗੇ ਨੇ ਜਿਹੜੇ ਉਹਨਾਂ ਦੇ ਖੈਰ ਖੁਆਹ ਹੋ ਕੇ ਲੋਕਾਂ ਦਾ ਨੁਕਸਾਨ ਕਰਨ ਲਈ ਸਟੈਪ ਚੱਕਦੇ ਨੇ। ਔਰ ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਆ, ਸੰਭਲਣਾ ਚਾਹੀਦਾ। ਦੇਸ਼ ਦਾ ਨੁਕਸਾਨ, ਆਮ ਪਬਲਿਕ ਦਾ ਨੁਕਸਾਨ ਕਰਨ ਲਈ ਅਜਿਹੀ ਅਜਿਹੀ ਕਰਤੂਤ ਤੋਂ ਬਚਣਾ ਚਾਹੀਦਾ। ਧੰਨਵਾਦ।
11 ਤਰੀਕ ਵਿੱਚ ਮੋਟਰਸਾਈਕਲ ਰੈਲੀ ਹੋ ਰਹੀ ਹੈ ਜੀ ਸਰਵਨ ਪੰਧੇਰ ਦੀ।
ਸਰ, ਬਾਕੀ ਜਥੇਬੰਦੀਆਂ ਨੂੰ
ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ ਲੈਂਡ ਪੂਲਿੰਗ ਨੂੰ ਲੈ ਕੇ।
ਕਿਵੇਂ ਦੇਖਦੇ ਹੋ, ਸਮਰਥਨ ਦਿੱਤਾ ਜਾਏਗਾ?
ਬਹੁਤ ਚੰਗੀ ਗੱਲ ਹੈ, ਉਹ ਵੀ ਤਾਂ ਮਤਲਬ ਕਿਸਾਨਾਂ ਦੀ ਹੈ, ਕਿਉਂ ਨਹੀਂ ਸਾਡੇ ਲੋਕ ਉਹਦੇ 'ਚ ਹੋਣਗੇ? ਨੋ ਪ੍ਰੋਬਲਮ, ਸਾਰੇ ਰਲ ਕੇ ਚੱਲ ਰਹੇ ਆ।
ਪਰ ਇਕਜੁੱਟ ਕਿਉਂ ਨਹੀਂ ਹੋ ਰਹੀ ਜਥੇਬੰਦੀ?
ਵੱਡੀ ਨਹੀਂ ਨਹੀਂ ਨਹੀਂ, ਐ ਨਹੀਂ।
ਜਦੋਂ ਦਿੱਲੀ ਦੇ ਮੋਰਚੇ 'ਚ ਇਕਜੁੱਟ ਹੋ ਕੇ ਮੋਰਚਾ ਫਤਿਹ ਕੀਤਾ ਸੀਗਾ, ਬਾਅਦ 'ਚ ਦੋ
ਸੋ
ਇਹ ਤਾਂ ਫਾਇਦਾ ਸਰਕਾਰ ਲੈ ਰਹੀ ਹੈ।
ਫਾੜ ਹੋ।
ਮੈਂ ਦੱਸਦਾ, ਅਸਲ ਗੱਲ ਇਹ ਹੈ ਕਿ ਸਵਾਲ ਹੈ ਜਿਹੜਾ ਤੁਹਾਡਾ, ਇਹ ਦਰੁਸਤ ਨਹੀਂ ਹੈ। ਕਿਉਂ? ਦਿੱਲੀ ਮੋਰਚੇ ਵਿੱਚ ਵੀ ਅਸੀਂ ਇਕਜੁੱਟ ਨਹੀਂ ਸੀ। ਅਸੀਂ 16 ਇੱਕ ਸੀ ਜਿਹੜੇ ਨਾਨ ਕਾਮਰੇਡ ਵਿਚਾਰਧਾਰਾ ਦੇ ਸੀ, 13 14 ਹੋਰ ਸੀ ਜਿਹੜੇ ਕਾਮਰੇਡ ਵਿਚਾਰਧਾਰਾ ਦੇ ਸੀ। ਉਹ ਉਹਨਾਂ ਦੀਆਂ ਆਪਦੀਆਂ ਆਪਦੀਆਂ ਵੱਖਰੀਆਂ ਵੱਖਰੀਆਂ ਮੀਟਿੰਗਾਂ ਹੁੰਦੀਆਂ ਸੀ, ਫਿਰ ਹੀ ਸਾਂਝੀ ਮੀਟਿੰਗ ਹੁੰਦੀ ਸੀ। ਇੱਕ ਅਗਲੀ ਗੱਲ, ਤੁਸੀਂ ਦੇਖਿਆ ਉਗਰਾਹਾਂ ਸਾਹਿਬ ਦੀ ਸਟੇਜ ਵੱਖਰੀ ਸੀ, ਤੁਸੀਂ ਦੇਖਿਆ ਪੰਧੇਰ ਸਾਹਿਬ ਹੋਰਾਂ ਦੀ ਸਟੇਜ ਵੱਖਰੀ ਸੀ, ਤੁਸੀਂ ਦੇਖਿਆ ਹੈ ਕਿ ਟਿਕੈਤ ਸਾਹਿਬ ਦੀ ਸਟੇਜ ਵੱਖਰੀ ਸੀ। ਆਪਾਂ ਦੇਖਿਆ, ਪਰ ਸਾਡਾ ਕੌਜ਼ ਇੱਕੋ ਸੀ, ਸਾਡਾ ਨਿਸ਼ਾਨਾ ਇੱਕੋ ਸੀ। ਸਾਰੇ ਦੇਸ਼ ਦੀ ਫੋਰਸ, ਮੰਨ ਲਓ ਸਾਡੀ ਪਾਕਿਸਤਾਨ ਨਾਲ ਲੜਾਈ ਲੱਗ ਜੇ, ਕੀ ਅਸੀਂ ਰਾਜਸਥਾਨ ਤੋਂ, ਗੁਜਰਾਤ ਤੋਂ ਸਾਰੀ ਫੌਜ ਚੱਕ ਕੇ ਲਿਆ ਕੇ ਇਸ ਬਾਰਡਰ 'ਤੇ ਲਾ ਦਿਆਂਗੇ? ਨਹੀਂ ਲਾ ਸਕਦੇ। ਹਰ ਥਾਂ ਤੋਂ ਸਾਡਾ ਜਿਹੜਾ ਏਮ ਹੈ, ਨਿਸ਼ਾਨਾ ਹੈ, ਉਹ ਸਹੀ ਹੋਣਾ ਚਾਹੀਦਾ। ਅਗਰ ਸਹੀ ਨਿਸ਼ਾਨੇ ਵੱਲ ਅਸੀਂ ਆਪਦਾ ਤੀਰ ਛੱਡਾਂਗੇ ਤਾਂ 100% ਅਸੀਂ ਜਿੱਤਾਂਗੇ, ਪਹਿਲਾਂ ਵੀ ਜਿੱਤੇ।
ਕਿ ਇੱਕ ਪਲੇਟਫਾਰਮ
ਮੇਰਾ ਸਵਾਲ ਸੀ ਸਮਰਥਨ।
ਇਹ ਹੈ ਕਿ ਨੋ ਪ੍ਰੋਬਲਮ, ਐਸੀ ਕੋਈ ਇਕੱਠਿਆਂ ਨੇ ਲੜਾਈ ਲੜੀ ਆ।
ਕੀ ਹੋ ਗਿਆ ਜੀ ਅੱਜ ਅਸੀਂ ਮਤਲਬ ਉਸ ਤੋਂ ਬਾਅਦ ਸਾਡੀ ਹਜੇ ਕੋਈ ਇਸ ਵਿਸ਼ੇ ਦੇ ਉੱਤੇ ਮੀਟਿੰਗ ਨਹੀਂ ਹੋਈ, ਲੇਕਿਨ ਜੇ ਉਹ ਕਰ ਰਹੇ ਨੇ, ਉਹ ਵੀ ਸਾਡੇ ਨੇ, ਅਸੀਂ ਉਹਨਾਂ ਦੇ ਨਾਲ ਹਾਂ। ਇੱਕ ਵਾਰ ਕਲੀਅਰ ਕਰਦੇ ਹਾਂ ਲਾਸਟ ਦੇ ਉੱਤੇ ਗੱਲ, ਕਈ ਵਾਰੀ ਭੁਲੇਖਾ ਰਹਿ ਜਾਂਦਾ ਸਰਕਾਰ ਨੂੰ ਵੀ ਇਹ ਖਿੰਡੇ ਨੇ, ਸ਼ਾਇਦ ਕੁੱਟ ਕੇ ਕੋਈ ਮਸਲਾ ਹੱਲ ਕਰ ਲਾਂਗੇ। ਕਿਸੇ ਵੀ ਗਰੁੱਪ ਤੇ ਅਗਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਅੱਤਿਆਚਾਰ ਕਰੇਗੀ, ਅਸੀਂ ਮੂਹਰਲੇ ਪਾਸੇ ਹੋ ਕੇ ਖੜਾਂਗੇ ਆਪਦੇ ਸਾਥੀਆਂ ਦੇ ਨਾਲ।
ਇੱਕ ਪਲੇਟਫਾਰਮ ਤੇ।
ਫਿਰ ਉਹੀ ਗੱਲ ਹੈ, ਤੁਸੀਂ ਮਤਲਬ ਮੈਨੂੰ ਲੱਗਦਾ ਹਜੇ ਅੱਜ ਬਹੁਤ ਕ੍ਰਿਟੀਕਲ ਮੋੜ 'ਤੇ ਹਾਂ ਆਪਾਂ, ਬਹੁਤ ਕ੍ਰਿਟੀਕਲ ਮੋੜ 'ਤੇ ਹਾਂ। ਇਸ ਹਾਲਤ ਦੇ ਵਿੱਚ ਸਾਨੂੰ ਕੋਈ ਵੀ ਇਹੋ ਜਿਹੀ ਟਿੱਪਣੀ ਕਰਨ ਤੋਂ ਵੀ ਮੈਂ ਕਹਿੰਦਾ ਨਿਸ਼ਾਨਾ ਇੱਕੋ ਲਾ ਕੇ ਜੇ ਫਾਇਰ ਛੱਡ ਰਹੇ ਹਾਂ ਤਾਂ ਅਸੀਂ ਜਿੱਤਾਂਗੇ।
ਡੱਲੇਵਾਲ ਸਾਹਿਬ, ਲਾਸਟ ਸਵਾਲ ਹੈ ਜੀ।
ਦੇਖੋ, ਸਵਾਲ ਇਹ ਆ ਕਿ ਸਰਕਾਰ ਨੇ ਕਿਹਾ ਸੀਗਾ ਵੀ ਤੁਸੀਂ ਪੈਦਲ ਆ ਜਾਓ, ਤੁਸੀਂ ਟ੍ਰੇਨਾਂ 'ਤੇ ਆ ਜਾਓ, ਤੁਸੀਂ ਬੱਸਾਂ 'ਤੇ ਆ ਜਾਓ। ਇਸ ਵਾਰੀ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ, ਅਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾ ਰਹੇ, ਜਿਹੜੀਆਂ ਤੋਂ ਉਹ ਆਪਣੇ ਆਪ ਇਹ ਕਹਿੰਦੇ ਵੀ ਸਾਨੂੰ ਇਤਰਾਜ਼ ਟਰੈਕਟਰ ਟਰਾਲੀ ਤੋਂ ਹੈ, ਹੁਣ ਤਾਂ ਹੈ ਨਹੀਂ, ਨਾਲੇ ਨੰਗੇ ਹੋ ਜਾਣਗੇ। ਜੇ ਅੱਜ ਵੀ ਸਾਨੂੰ ਰੋਕਣਗੇ ਤਾਂ ਫਿਰ ਇਹਦਾ ਮਤਲਬ ਸਪਸ਼ਟ ਹੋ ਜਾਏਗਾ ਕਿ ਸਰਕਾਰ ਕਿੰਨੀ ਕੁ ਕਿਸਾਨ ਪੱਖੀ ਹੈ। ਅੱਜ ਜਿਹੜੇ ਸਾਡੇ ਨਰਿੰਦਰ ਮੋਦੀ, ਸਾਡੀ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਿੱਤਾਂ ਦੇ ਧਿਆਨ ਰੱਖਾਂਗੇ, ਸਾਡੇ ਕਿਸਾਨਾਂ ਦੇ ਹਿੱਤ ਵੱਡੇ ਨੇ, ਤਾਂ ਉਹਦੇ ਲੱਗ ਜੂ ਪਤਾ ਜੇ ਕਿਸਾਨਾਂ ਨੂੰ ਦਿੱਲੀ 'ਚ ਨਾ ਉਸੇ ਦਿਨ ਉਹਨਾਂ ਟਾਈਮਾਂ 'ਚ ਹੀ ਉੱਥੋਂ ਉਹਨਾਂ ਦਾ ਡੈਲੀਗੇਸ਼ਨ ਆ ਰਿਹਾ ਹੈ ਅਮਰੀਕਾ ਦਾ, ਉਸ ਵੇਲੇ ਤਾਂ ਅਸੀਂ ਉੱਥੇ ਜਾਣੇ ਬਹੁਤ ਜ਼ਰੂਰੀ ਹੈ ਜੇ ਸੱਚੀਓ ਦੇਸ਼ ਦੇ ਹਿੱਤਾਂ ਦਾ ਧਿਆਨ ਰੱਖਦੇ ਸਰਕਾਰ।
ਕਿਉਂਕਿ ਦਿੱਲੀ ਸਰਕਾਰ ਵੀ ਭਾਜਪਾ ਦੀ ਹੈ, ਕਿਉਂਕਿ ਦਿੱਲੀ ਦੀ ਸਰਕਾਰ ਵੀ ਭਾਜਪਾ ਦੀ ਹੈ।
ਹਾਂ, ਹੁਣ ਤਾਂ ਉਹਨਾਂ ਨੂੰ ਆਉਣ ਦੇਣਾ ਚਾਹੀਦਾ।
ਸਿਰਫ ਨੁਮਾਇੰਦੇ ਜਾਣਗੇ ਜਾਂ ਸਾਰੇ ਕਿਸਾਨਾਂ ਨੂੰ ਸੱਦਾ ਜੀ?
ਨਹੀਂ ਨਹੀਂ, ਤੁਸੀਂ ਦੇਖੋਗੇ ਨੁਮਾਇੰਦਿਆਂ ਦੀ ਗੱਲ ਨਹੀਂ ਹੈ, ਇੱਕ ਦਿਨ ਦਾ ਪ੍ਰੋਗਰਾਮ ਹੈ, ਧਰਨਾ ਹੈ ਔਰ ਉਹ ਵੱਡੀ ਪੰਚਾਇਤ ਹੋਏਗੀ, ਠੋਕ ਕੇ ਹੋਏਗਾ ਪ੍ਰੋਗਰਾਮ, ਵੱਡੀ ਸੰਖਿਆ 'ਚ।
ਠੀਕ ਹੈ, ਆਜੋ ਸਰ।
ਲਹਿਰ ਮੈਂਬਰ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਭਾਰਤ। ਜਿਵੇਂ ਪ੍ਰਧਾਨ ਜੀ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਆਪ ਜੀ ਨੂੰ ਦੱਸ ਦਿੱਤੀਆਂ ਨੇ। ਜਿਹੜਾ ਅਗਲਾ ਰਈਏ ਦੇ ਵਿੱਚ ਸਾਡਾ ਪ੍ਰੋਗਰਾਮ ਜਿਹੜੀ ਆ ਕਾਨਫਰੰਸ ਜਿਹੜੀ ਵੱਡੀ ਹੋ ਰਹੀ ਹੈ ਕਿਸਾਨਾਂ ਦੀ, ਉਹਦੇ ਸੰਬੰਧ ਵਿੱਚ ਦੱਸਣਾ ਚਾਹੁੰਦੇ ਵੀ ਅਸੀਂ ਪ੍ਰਬੰਧ ਬਹੁਤ ਵੱਡੇ ਕੀਤੇ ਨੇ। ਇੱਕ ਉੱਥੇ ਸ਼ੈੱਡ ਦੀ ਵਿਵਸਥਾ ਜਿਹੜੀ ਆ ਉਹ ਬਹੁਤ ਵੱਡਾ ਵਾ, ਅਤੇ ਜਿਹੜੀ ਸਾਡੀ ਜਿੰਨੀ ਗੈਦਰਿੰਗ ਆਉਣੀ ਆ, ਕਿਉਂਕਿ ਪਹਿਲਾਂ ਜਿੰਨੀਆਂ ਵੀ ਸਾਡੀਆਂ ਮੀਟਿੰਗਾਂ ਹੋਈਆਂ ਨੇ, ਸਾਡੀਆਂ ਕਾਨਫਰੰਸਾਂ ਹੋਈਆਂ ਨੇ, ਉਹਦੇ ਵਿੱਚ ਸਾਨੂੰ ਜਿਹੜੀ ਘਾਟ ਸੀ ਇਹ ਲੱਗਦੀ ਸੀ ਵੀ ਸਾਡੇ ਕੋਲ ਗੱਡੀਆਂ ਖਿਲਾਰਨ ਦੀ ਜਿਹੜੀ ਜਗ੍ਹਾ ਉਹ ਬਹੁਤ ਘੱਟ ਪੈ ਜਾਂਦੀ ਸੀ। ਇਹ ਮੰਡੀ ਬਹੁਤ ਵੱਡੀ ਹੋਣ ਕਾਰਨ ਜਿਹੜਾ ਵਾ ਇੱਥੇ ਅਸੀਂ ਪ੍ਰਬੰਧ ਜਿਹੜੇ ਅਸੀਂ ਕੀਤੇ ਹੋਏ ਨੇ। ਜਿਹੜੀ ਸੰਗਤ ਆਉਣੀ ਆ ਉਹਨਾਂ ਵਾਸਤੇ ਪ੍ਰਸ਼ਾਦੇ ਪਾਣੀ ਦੀ ਜਿਹੜੀ ਆ ਪ੍ਰਬੰਧ ਉਹ ਪੂਰਾ ਹੋਏਗਾ। ਅਤੇ ਸਾਡੇ ਲੀਡਰ ਜਿਹੜੇ ਆ ਨਿਰੰਤਰ ਇਸ ਜਿਹੜੀ ਆ ਕਾਨਫਰੰਸ ਇਹਨੂੰ ਮਜ਼ਬੂਤ ਕਰਨ ਵਾਸਤੇ ਬੜੀ ਦਿਨ ਰਾਤ ਇੱਕ ਸ਼ਿੱਦਤ ਦੇ ਨਾਲ ਲੱਗੇ ਹੋਏ ਨੇ। ਇਹਦੇ ਵਿੱਚ ਇੱਕ ਸਵਾਲ ਜਿਹੜਾ ਪੱਤਰਕਾਰ ਵੀਰਾਂ ਨੇ ਕੀਤਾ ਸੀ ਪੰਜਾਬ ਸਰਕਾਰ ਦੇ ਵੱਲ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕਿਸਾਨਾਂ ਦੇ ਹਿਤੈਸ਼ੀ ਸੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਡਿਵਰਸੀਫਿਕੇਸ਼ਨ ਦੀ ਜਦੋਂ ਗੱਲ ਕੀਤੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਨਹੀਂ ਸੀਗਾ, ਉਹਨਾਂ ਨੇ ਕਿਹਾ ਵੀ ਡਿਵਰਸੀਫਿਕੇਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ। ਗੰਨੇ ਦੀ ਖੇਤੀ ਜਿਹੜੀ ਆ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਕੀਤੀ ਜਾਂਦੀ ਆ, ਜਿਹਦੇ ਵਿੱਚ ਇੱਕ ਕਮੇਟੀ ਬਣੀ ਸੀਗੀ ਜਿਹੜੀ ਸਰਕਾਰ ਦੇ ਨਾਲ ਗੱਲਬਾਤ ਕਰਨੀ ਸੀ ਉਹਨਾਂ ਗੰਨੇ ਦੀਆਂ ਜਿਹੜੀਆਂ ਵੀ ਪ੍ਰੋਬਲਮ ਸੀਗੀਆਂ ਸਾਡੀਆਂ ਉਹਨੂੰ ਲੈ ਕੇ। ਉਹਦੇ ਵਿੱਚ ਮੀਟਿੰਗਾਂ ਜਿਹੜੀਆਂ ਸੀ ਇਸ 8 ਤਰੀਕ ਨੂੰ ਜਿਹੜੀ 8 ਅਗਸਤ ਨੂੰ ਅਸੀਂ ਰੱਖੀ ਸੀ, ਉਹ ਵੀ ਜਿਹੜੀ ਮੁਲਤਵੀ ਜਿਹੜੀ ਸਰਕਾਰ ਨੇ ਕਰ ਦਿੱਤੀ, ਕਿਉਂਕਿ ਸਾਡੀ ਇੱਕ ਵੀ ਮੰਗ ਜਿਹੜੀ ਆ ਉਹ ਸਰਕਾਰ ਜਿਹੜੀ ਉਹ ਪੁਗਾਉਣ 'ਤੇ ਜਿਹੜੀ ਆ ਉਹ ਨਹੀਂ ਆ ਰਹੀ। ਕਿਉਂਕਿ ਸਾਡੀ ਬਾਰ-ਬਾਰ ਇਹ ਮੰਗ ਹੁੰਦੀ ਆ ਵੀ ਗੰਨੇ ਦਾ ਰੇਟ ਲੈਣਾ ਵਾ, ਗੰਨੇ ਦੀ ਪੇਮੈਂਟ ਲੈਣੀ ਆ। ਜਿਹੜੀ 61 ਰੁਪਈਏ ਸਬਸਿਡੀ ਆ ਸਰਕਾਰ ਨੇ ਦੇਣੀ ਸੀ, ਅਜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਈ ਗਈ। ਕੁਛ ਮਿਲਰ ਵੱਲੋਂ ਜਿਹੜੀਆਂ ਨੇ ਸਾਡੀਆਂ ਪੇਮੈਂਟਾਂ ਉਹ ਵੀ ਰੋਕ ਕੇ ਰੱਖੀਆਂ ਗਈਆਂ ਨੇ। ਇਹਦੇ ਸਬੰਧ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਕਰਕੇ ਇਸ ਸਰਕਾਰ ਦੇ ਵਾਅਦਾ ਖਿਲਾਫੀ ਦੇ ਜੋ ਉਹਨਾਂ ਦੇ ਮਨਸੂਬੇ ਨੇ ਸਰਕਾਰ ਦੇ ਲੋਕਾਂ ਨੂੰ ਲੁੱਟਣ ਦੇ, ਉਹਦੇ ਜਾਗਰੂਕ ਕਰਨਾ। ਦੂਸਰਾ, ਪੰਜਾਬ ਸਰਕਾਰ ਜਦੋਂ ਆਈ ਸੀ ਇਹਨਾਂ ਕਿਹਾ ਵੀ ਬਾਸਮਤੀ ਬੜੀ ਵੱਡੀ ਪੱਧਰ 'ਤੇ ਬੀਜੋ ਤੇ ਤੁਹਾਡੀ ਬਾਸਮਤੀ ਜਿਹੜੀ ਆ ਉਹ MSP ਦੀ ਗਰੰਟੀ ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਲਿਆ ਕੇ ਉਹ ਖਰੀਦੀ ਜਾਊਗੀ ਅਤੇ ਮੂੰਗੀ ਜਿਹੜੀ ਆ ਉਹ ਵੀ ਅਸੀਂ ਖਰੀਦਾਂਗੇ। ਜਦ ਕਿ ਸਾਰੀਆਂ ਹੀ ਗੱਲਾਂ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਆ ਹਰ ਮਹਾਜ ਦੇ ਉੱਤੇ ਫੇਲ ਹੋਈ ਆ। ਇਸ ਚੀਜ਼ ਨੂੰ ਘਰ ਘਰ ਦੇ ਵਿੱਚ ਲਿਜਾਣ ਤੱਕ ਜਿਹੜੇ ਆ ਸਾਡਾ SKM ਜਿਹੜਾ ਗੈਰ ਰਾਜਨੀਤਿਕ ਮੋਰਚਾ ਵਾ, ਇਹ ਨਿਰੰਤਰ ਜਿਹੜਾ ਲੜਾਈ ਲੜ ਰਿਹਾ। ਅਤੇ ਜਿਹੜੀ ਸਾਂਝ ਵਾਲੀ ਗੱਲ ਆ, ਅਸੀਂ ਤਾਂ ਹਰ ਪਲੇਟਫਾਰਮ 'ਤੇ ਹਰ ਮਜ਼ਦੂਰ ਨੂੰ, ਹਰ ਮੁਲਾਜ਼ਮ ਨੂੰ, ਹਰ ਕਿਸਾਨ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਲੜੋ ਤਾਂ ਪੂਰੀ ਸ਼ਿੱਦਤ ਦੇ ਨਾਲ ਲੜੋ, ਜਿੰਨਾ ਚਿਰ ਸਾਡੇ ਕੋਲ ਅਧਿਕਾਰ ਸਾਡੇ ਜਿਹੜੇ ਲਏ ਨਹੀਂ ਜਾਂਦੇ। ਸਾਡੀ ਬੇਨਤੀ ਆ ਕਿ ਜਿਹੜੀ ਸਾਡੀ ਮਹਾਂ ਪੰਚਾਇਤ ਰਈਆ ਦੇ ਵਿੱਚ 16 ਤਰੀਕ ਨੂੰ ਹੋਣ ਜਾ ਰਹੀ ਆ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸ਼ਮੂਲੀਅਤ ਕਰਨ, ਭਾਵੇਂ ਉਹ ਮੁਲਾਜ਼ਮਾਂ ਦੀਆਂ ਹੋਣ, ਭਾਵੇਂ ਉਹ ਕਿਸਾਨਾਂ ਦੀਆਂ ਹੋਣ, ਭਾਵੇਂ ਉਹ ਮਜ਼ਦੂਰਾਂ ਦੀਆਂ ਹੋਣ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਅਤੇ ਇਸ ਪੰਜਾਬ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਵਾਅਦਾ ਖਿਲਾਫੀ ਜਿਹੜੀ ਉਹਨੂੰ ਯਾਦ ਕਰਾਈ ਜਾ ਸਕੇ ਅਤੇ ਆਪਣੇ ਅਧਿਕਾਰ ਜਿਹੜੇ ਆ ਉਹ ਲਏ ਜਾ ਸਕਣ।